ਇਸ ਮੁਲਕ ਨੂੰ ਆਜ਼ਾਦ ਕਰਾਉਣ ਲਈ ਜੋ ਕੁਝ ਕੀਤਾ ਪੰਜਾਬੀਆਂ ਨੇ, ਸਿੱਖਾਂ ਨੇ, ਉਹ ਕੋਈ ਦੱਸਣ ਵਾਲੀ ਗੱਲ ਨਹੀਂ ਗੀ। ਕਿਸੇ ਕੌਮ ਨੂੰ ਕਮਜ਼ੋਰ ਕਰਨਾ ਹੋਵੇ ਤੇ ਉਹਦੀਆਂ ਸੰਸਥਾਵਾਂ ਜਿਹੜੀਆਂ ਨੇ, ਉਹਨਾਂ ਨੂੰ ਕਮਜ਼ੋਰ ਕੀਤਾ ਜਾਂਦਾ ਹੈ। ਤੇ ਉਹਦੇ 'ਚ ਸਾਡਾ ਸਾਰਿਆਂ ਦਾ ਬੜਾ ਵੱਡਾ ਰੋਲ ਏ। ਇਹਨਾਂ ਸੰਸਥਾਵਾਂ ਨੂੰ ਜੇ ਉਹ ਸਰਕਾਰਾਂ ਨੇ, ਏਜੰਸੀਆਂ ਨੇ ਕਮਜ਼ੋਰ ਕੀਤਾ ਤੇ ਸਾਡਾ ਵੀ ਕਿਤੇ ਨਾ ਕਿਤੇ ਸਾਡਾ ਵੀ ਉਹਦੇ 'ਚ ਰੋਲ ਏ, ਕਿਉਂਕਿ ਅਸੀਂ ਉਸ ਧਿਰਾਂ ਨੂੰ ਜਿਤਾ ਕੇ ਭੇਜਦੇ ਰਹੇ। ਇਹਨਾਂ ਨੇ ਅੱਜ ਤੋਂ 2 ਮਹੀਨੇ ਪਹਿਲੋਂ ਇੱਕ ਮੀਟਿੰਗ ਕੀਤੀ ਅੰਮ੍ਰਿਤਸਰ 'ਚ ਕਿ ਅਸੀਂ ਇੱਕ ਦੇ ਮੁਕਾਬਲੇ, ਸ਼੍ਰੋਮਣੀ ਕਮੇਟੀ 'ਚ ਇੱਕ ਦੇ ਮੁਕਾਬਲੇ ਇੱਕ ਕੈਂਡੀਡੇਟ ਖੜਾ ਕਰਨ ਲਈ ਸਾਰੀਆਂ ਧਿਰਾਂ ਨੂੰ ਇਕੱਠਿਆ ਕਰਨਾ ਚਾਹੁੰਦੇ ਆ। ਉਹ ਮੀਟਿੰਗ 'ਚ ਮੈਂ ਵੀ ਗਿਆ ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਇਹੋ ਜਿਹੀਆਂ ਇਹ ਜਿਹੜੀਆਂ ਮੀਟਿੰਗਾਂ ਨੇ, ਇਹ 23 ਜ਼ਿਲ੍ਹਿਆਂ 'ਚ ਕਰੋ। ਭਾਈ ਕੌਂਕੇ ਦੇ ਸਬੰਧ 'ਚ ਜਿਹੜੀ ਰਿਪੋਰਟ ਆਈ ਏ, ਉਹਦਾ ਤੁਸੀਂ ਸਾਰੀਆਂ ਪੰਥਕ ਜਥੇਬੰਦੀਆਂ ਬੈਠੀਆਂ ਹੋ। ਮੈਂ ਸਮਝਦਾ ਵਾਂ ਕਿ ਉਸ ਤੋਂ ਵੱਡੀ ਲਾਹਨਤ ਸਾਡੇ ਲਈ ਕੋਈ ਨਹੀਂ ਕਿ ਅਸੀਂ ਭਾਈ ਕੌਂਕੇ ਦੇ ਲਈ ਕੋਈ ਇਨਸਾਫ ਨਹੀਂ ਲੈ ਸਕੇ, ਇੱਥੋਂ ਤੱਕ ਕਿ ਅਸੀਂ FIR ਵੀ ਦਰਜ ਨਹੀਂ ਕਰਾ ਸਕੇ। ਕੌਮੀ ਇਨਸਾਫ ਮੋਰਚੇ ਨੂੰ ਲੱਗਿਆ 1 ਸਾਲ ਹੋ ਗਿਆ ਹੈ। ਚਾਰ ਮੰਗਾਂ ਤੋਂ ਇਲਾਵਾ ਸਿੱਖਾਂ ਦੀਆਂ ਬਹੁਤ ਸਾਰੀਆਂ ਹੋਰ ਮੰਗਾਂ ਵੀ ਨੇ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ, ਬੰਦੀ ਸਿੰਘਾਂ ਦੀ ਰਿਹਾਈ, ਇਹਨਾਂ ਚਾਰ ਮੰਗਾਂ ਕਰਕੇ ਇਹ ਮੋਰਚਾ ਲੱਗਿਆ। ਪਰ ਲੰਬੇ ਸਮੇਂ ਤੋਂ ਸਿੱਖਾਂ ਦੀਆਂ ਜਿਹੜੀਆਂ ਹੋਰ, ਪੰਜਾਬ ਦੀਆਂ ਜਿਹੜੀਆਂ ਹੋਰ ਮੰਗਾਂ ਨੇ, ਉਹ ਵੀ ਉਵੇਂ ਦੀਆਂ ਉਵੇਂ ਖੜੀਆਂ ਨੇ। ਕੇਂਦਰ ਸਰਕਾਰ, ਪੰਜਾਬ ਸਰਕਾਰ, ਕੋਈ ਉਹਨਾਂ ਦਾ ਧਿਆਨ ਨਹੀਂ ਕਿ ਅਸੀਂ ਸਿੱਖਾਂ ਦੀਆਂ, ਪੰਜਾਬ ਦੀਆਂ ਮੰਗਾਂ ਮੰਨਣੀਆਂ ਨੇ। ਕੌਮ ਨੂੰ ਬਹੁਤ ਧੜਿਆਂ 'ਚ ਵੰਡਤਾ ਹੈ। ਕਿਸੇ ਧੜੇ ਨੂੰ ਉਹਨਾਂ ਨੇ ਇੰਨਾ ਸ਼ਕਤੀਸ਼ਾਲੀ ਨਹੀਂ ਰਹਿਣ ਦਿੱਤਾ ਕਿ ਕੇਂਦਰ ਸਰਕਾਰ ਨਾਲ ਜਾ ਕੇ ਉਹ ਗੱਲ ਕਰ ਸਕੇ, ਤੇ ਨਾ ਹੀ ਕੇਂਦਰ ਸਰਕਾਰ ਨੇ 1985 ਤੋਂ ਬਾਅਦ ਕਦੇ ਕਿਸੇ ਸਿੱਖ ਲੀਡਰ ਨੂੰ ਸੱਦਿਆ ਏ ਕਿ ਤੁਸੀਂ ਆਪਣੀਆਂ ਮੰਗਾਂ ਦੱਸੋ ਕਿ ਕਿਹੜੀਆਂ ਮੰਗਾਂ ਨੇ ਤੁਹਾਡੀਆਂ, ਤੇ ਸਾਡੀਆਂ ਮੰਗਾਂ ਵੀ ਬੜੀਆਂ ਜਾਇਜ਼ ਨੇ।
ਇਸ ਮੁਲਕ ਨੂੰ ਆਜ਼ਾਦ ਕਰਾਉਣ ਲਈ ਜੋ ਕੁਝ ਕੀਤਾ ਪੰਜਾਬੀਆਂ ਨੇ, ਸਿੱਖਾਂ ਨੇ, ਉਹ ਕੋਈ ਦੱਸਣ ਵਾਲੀ ਗੱਲ ਨਹੀਂ ਗੀ। ਕਿਸੇ ਕੌਮ ਨੂੰ ਕਮਜ਼ੋਰ ਕਰਨਾ ਹੋਵੇ ਤੇ ਉਹਦੀਆਂ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਨੂੰ ਕਮਜ਼ੋਰ ਕੀਤਾ ਜਾਂਦਾ ਹੈ। ਕੇਂਦਰ ਦੀਆਂ ਏਜੰਸੀਆਂ, ਕੇਂਦਰ ਸਰਕਾਰ ਜਿਹੜੀ ਮਰਜ਼ੀ ਹੋਵੇ ਕੇਂਦਰ 'ਚ, ਪਾਲਿਸੀ ਉਹਨਾਂ ਦੀ ਜਿਹੜੀ ਏਜੰਸੀਆਂ ਦੀ ਜਿਹੜੀ ਸਟੇਟ ਦੀ ਪਾਲਿਸੀ ਉਵੇਂ ਹੀ ਚੱਲਦੀ ਹੈ। 70 ਸਾਲ ਲੱਗੇ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨ ਲਈ ਤੇ ਸਭ ਤੋਂ ਵੱਡਾ ਰੋਲ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਸੰਸਥਾਵਾਂ ਨੂੰ ਕਮਜ਼ੋਰ ਕਰਨ ਲਈ ਪਾਇਆ ਹੈ। ਸਿੱਖਾਂ ਦੀਆਂ ਜਿਹੜੀਆਂ ਮੇਨ ਸੰਸਥਾਵਾਂ ਸਨ, ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੀ ਅਕਾਲ ਤਖਤ ਸਾਹਿਬ, ਇਹ ਤਿੰਨੇ ਸੰਸਥਾਵਾਂ ਅੱਜ ਹਾਸ਼ੀਏ ਤੇ ਆ ਤੇ ਉਹਦੇ 'ਚ ਸਾਡਾ ਸਾਰਿਆਂ ਦਾ ਬੜਾ ਵੱਡਾ ਰੋਲ ਏ। ਇਹਨਾਂ ਸੰਸਥਾਵਾਂ ਨੂੰ ਜੇ ਉਹ ਸਰਕਾਰਾਂ ਨੇ, ਏਜੰਸੀਆਂ ਨੇ ਕਮਜ਼ੋਰ ਕੀਤਾ ਤੇ ਸਾਡਾ ਵੀ ਕਿਤੇ ਨਾ ਕਿਤੇ ਸਾਡਾ ਵੀ ਉਹਦੇ 'ਚ ਰੋਲ ਏ, ਕਿਉਂਕਿ ਅਸੀਂ ਉਸ ਧਿਰਾਂ ਨੂੰ ਜਿਤਾ ਕੇ ਭੇਜਦੇ ਰਹੇ ਜਿਨ੍ਹਾਂ ਨੇ ਸੰਸਥਾਵਾਂ ਨੂੰ ਹਾਸ਼ੀਏ ਤੇ ਲੈ ਆਂਦਾ। 12 ਸਾਲ ਬਾਅਦ ਹੁਣ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਣ ਲੱਗੀ ਏ। ਪਤਾ ਨਹੀਂ ਕਦੋਂ ਇੱਕ ਸੰਭਾਵਨਾ ਬਣੀ ਏ, ਪਤਾ ਨਹੀਂ ਕਦੋਂ ਇਲੈਕਸ਼ਨ ਹੁੰਦੀ ਏ, ਪਰ ਵੋਟਾਂ ਉਹਦੀਆਂ ਬਣ ਰਹੀਆਂ ਨੇ। ਤੁਸੀਂ ਸਾਰੇ ਪਿੰਡਾਂ ਚੋਂ, ਦੂਰੋਂ ਨੇੜਿਓਂ, ਪੰਜਾਬ ਦੇ ਕੋਨੇ-ਕੋਨੇ ਚੋਂ ਆਏ ਹੋ। ਸਭ ਤੋਂ ਵੱਡਾ ਕੰਮ ਹੈ ਆਪਾਂ ਨੂੰ 28 ਫਰਵਰੀ ਤੱਕ ਜਿਹੜੀਆਂ ਵੋਟਾਂ ਬਣਨੀਆਂ ਨੇ, ਵੋਟਾਂ ਬਣਾਉਣੀਆਂ। ਜਿਹੜੀਆਂ ਧਿਰਾਂ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਕਾਬਜ ਧਿਰ ਬਾਦਲ ਅਕਾਲੀ ਦਲ ਦੀ, ਉਹਦੇ ਨਾਲ ਲੜਦੀਆਂ ਆ ਰਹੀਆਂ ਨੇ ਤੇ ਹਰ ਵਾਰ ਆਪੋ ਆਪਣੇ ਕੈਂਡੀਡੇਟ ਖੜੇ ਕਰਕੇ ਤੇ ਹਰ ਕਰਦੀਆਂ ਨੇ ਤੇ ਹਰ ਵਾਰ ਹਾਰਦੀਆਂ ਨੇ। ਤੇ ਹੁਣ ਵੀ ਹਾਲਾਤ ਜਾਪਦੇ ਉਸੇ ਤਰ੍ਹਾਂ ਦੇ ਹੀ ਨੇ। ਭਾਈ ਅਮਰੀਕ ਸਿੰਘ ਜੀ ਜਿਹੜੇ ਅੰਮ੍ਰਿਤ ਸੰਚਾਰ ਜਥਿਆ ਦੇ ਪੰਜ ਪਿਆਰਿਆਂ ਚੋਂ ਨੇ, ਭਾਈ ਗੁਰਦੇਵ ਸਿੰਘ ਜੀ, ਭਾਈ ਬਲਕਾਰ ਸਿੰਘ ਜੀ, ਭਾਈ ਲਖਵਿੰਦਰ ਸਿੰਘ ਜੀ, ਭਾਈ ਗੁਰਨੇਕ ਸਿੰਘ ਜੀ। ਇਹਨਾਂ ਨੇ ਅੱਜ ਤੋਂ 2 ਮਹੀਨੇ ਪਹਿਲੋਂ ਇੱਕ ਮੀਟਿੰਗ ਕੀਤੀ ਅੰਮ੍ਰਿਤਸਰ 'ਚ ਕਿ ਅਸੀਂ ਇੱਕ ਦੇ ਮੁਕਾਬਲੇ ਸ਼੍ਰੋਮਣੀ ਕਮੇਟੀ 'ਚ ਇੱਕ ਦੇ ਮੁਕਾਬਲੇ ਇੱਕ ਕੈਂਡੀਡੇਟ ਖੜਾ ਕਰਨ ਲਈ ਸਾਰੀਆਂ ਧਿਰਾਂ ਨੂੰ ਇਕੱਠਿਆ ਕਰਨਾ ਚਾਹੁੰਦੇ ਆ। ਉਹ ਮੀਟਿੰਗ 'ਚ ਮੈਂ ਵੀ ਗਿਆ ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਇਹੋ ਜਿਹੀਆਂ ਇਹ ਜਿਹੜੀਆਂ ਮੀਟਿੰਗਾਂ ਨੇ ਇਹ 23 ਜ਼ਿਲ੍ਹਿਆਂ 'ਚ ਕਰੋ ਤੇ ਪਹਿਲੀ ਮੀਟਿੰਗ ਗੁਰਦਾਸਪੁਰ 'ਚ ਰੱਖੋ। ਇਹਨਾਂ ਨੇ ਮੇਰੀ ਬੇਨਤੀ ਮੰਨ ਕੇ ਪਹਿਲੀ ਮੀਟਿੰਗ ਗੁਰਦਾਸਪੁਰ 'ਚ ਰੱਖੀ, ਜਿਹੜੀ ਅਸੀਂ ਆ 29 ਦਸੰਬਰ ਨੂੰ ਕੀਤੀ ਹੈ। ਉਹਦੇ 'ਚ ਇਹਨਾਂ ਨੇ ਪੰਜ ਸਿੰਘ ਜਿਹੜੇ ਆਪ ਇਲੈਕਸ਼ਨ ਨਹੀਂ ਲੜਨਗੇ, ਪਿਛਲਾ ਉਹਨਾਂ ਦਾ ਕਿਰਦਾਰ ਸੱਚਾ ਸੁੱਚਾ ਸਾਫ ਸੁਥਰਾ ਹੋਏ, ਉਹ ਇਲੈਕਸ਼ਨ ਲੜਾਉਣਗੇ, ਉਹਨਾਂ ਦੀ ਚੋਣ ਜਿਹੜੀ ਏ ਉਹ ਗੁਰਦਾਸਪੁਰ 'ਚ ਕੀਤੀ ਏ। ਤੇ ਇਸ ਤੋਂ ਬਾਅਦ ਸਾਰੇ ਜ਼ਿਲ੍ਹਿਆਂ 'ਚੋਂ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਗਿਆ ਏ। ਅੰਮ੍ਰਿਤਸਰ 'ਚ ਭਾਈ ਬਲਦੇਵ ਸਿੰਘ ਜੀ ਸਿਰਸਾ ਨੇ ਦੱਸਿਆ ਕਿ 19 ਤਰੀਕ ਨੂੰ ਇਹਨਾਂ ਨੇ ਅੰਮ੍ਰਿਤਸਰ ਰੱਖੀ, ਉਸ ਤੋਂ ਬਾਅਦ 18 ਨੂੰ ਤਰਨਤਾਰਨ ਰੱਖੀ ਏ, 20 ਨੂੰ ਲੁਧਿਆਣੇ ਰੱਖੀ ਏ। ਇਸੇ ਤਰ੍ਹਾਂ ਤੁਸੀਂ ਅੱਜ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਰੋਪੜ ਤੇ ਹੋਰ ਜ਼ਿਲ੍ਹਿਆਂ 'ਚੋਂ ਆਏ ਹੋ। ਤੁਹਾਨੂੰ ਵੀ ਭਾਈ ਪਾਲ ਸਿੰਘ ਜੀ ਬੈਠੇ ਨੇ, ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਇਹ ਵੀ ਜ਼ਿਲ੍ਹਿਆਂ 'ਚੋਂ ਤੁਸੀਂ ਜਿਹੜੀ ਆ ਉਹ ਡੇਟਾ ਲਓ ਤੇ ਅਸੀਂ ਫਰਵਰੀ ਤੱਕ ਸਾਰੇ ਪੰਜਾਬ 'ਚ 23 ਦੇ 23 ਜ਼ਿਲ੍ਹੇ ਜਿਹੜੇ ਆ ਉਹ ਕੰਪਲੀਟ ਕਰਕੇ ਉਸ ਤੋਂ ਬਾਅਦ ਇੱਕ ਵੱਡਾ ਇਕੱਠ ਕਰੀਏ ਤੇ ਸ਼੍ਰੋਮਣੀ ਕਮੇਟੀ 'ਚ ਇੱਕ ਦੇ ਮੁਕਾਬਲੇ ਇੱਕ ਸਾਫ਼ ਸੁਥਰਾ ਜਿਹੜਾ ਕੈਂਡੀਡੇਟ ਹੋਵੇ ਉਹਨੂੰ ਉਤਾਰੀਏ। ਭਾਈ ਬਲਦੇਵ ਸਿੰਘ ਜੀ ਸਿਰਸਾ ਨੇ ਭਾਈ ਕੌਂਕੇ ਜੀ ਬਾਰੇ ਤੁਹਾਨੂੰ ਵਿਸਤਾਰ ਨਾਲ ਦੱਸਤਾ, ਮੈਂ ਬਹੁਤਾ ਉਹਦੇ ਬਾਰੇ ਟਾਈਮ ਨਹੀਂ ਲੈਣਾ, ਪਰ ਭਾਈ ਕੌਂਕੇ ਦੇ ਸਬੰਧ 'ਚ ਜਿਹੜੀ ਰਿਪੋਰਟ ਆਈ ਏ ਉਹਦਾ ਤੁਸੀਂ ਸਾਰੀਆਂ ਪੰਥਕ ਜਥੇਬੰਦੀਆਂ ਬੈਠੀਆਂ ਹੋ। ਮੈਂ ਸਮਝਦਾ ਵਾਂ ਕਿ ਉਸ ਤੋਂ ਵੱਡੀ ਲਾਹਨਤ ਸਾਡੇ ਲਈ ਕੋਈ ਨਹੀਂ ਕਿ ਅਸੀਂ ਭਾਈ ਕੌਂਕੇ ਦੇ ਲਈ ਕੋਈ ਇਨਸਾਫ ਨਹੀਂ ਲੈ ਸਕੇ, ਇੱਥੋਂ ਤੱਕ ਕਿ ਅਸੀਂ FIR ਵੀ ਦਰਜ ਨਹੀਂ ਕਰਾ ਸਕੇ। ਤੇ ਸਾਰੀਆਂ ਪੰਥਕ ਜਥੇਬੰਦੀਆਂ ਨੂੰ ਸਾਰਿਆਂ ਨੂੰ ਪਤਾ ਸੀ ਕਿ ਬਾਦਲ ਸਰਕਾਰ ਦੇ ਉਸ ਵੇਲੇ ਦੀ ਬਾਦਲ ਸਰਕਾਰ ਕੋਲ 99 ਚੋਂ ਰਿਪੋਰਟ ਆ ਗਈ ਸੀ। ਉਸ ਤੋਂ ਬਾਅਦ ਵੀ 2 ਵਾਰ ਬਾਦਲ ਸਰਕਾਰ ਜਿਹੜੀ ਉਹਨੇ ਬਾਦਲ ਪਰਿਵਾਰ ਜਿਹੜਾ ਉਹਨੇ ਪੰਜਾਬ ਤੇ ਰਾਜ ਕੀਤਾ ਏ। ਸੋ ਮੈਂ ਸਮਝਦਾ ਕਿ ਇਸ ਤੋਂ ਵੱਡੀ ਸਾਡੇ ਲਈ ਲਾਹਨਤ ਕੋਈ ਨਹੀਂ ਗੀ ਜੇ ਅਸੀਂ ਹੁਣ ਵੀ ਸਾਰੀਆਂ ਤੁਸੀਂ ਜਥੇਬੰਦੀਆਂ ਆਈਆਂ ਹੋ, ਸਾਰੀਆਂ ਆਪਣੀ ਆਪਣੀ ਹਉਮੈ ਛੱਡ ਕੇ ਇਸ ਮਸਲੇ ਨੂੰ ਲੈ ਕੇ ਆਪਾਂ ਇਕੱਤਰ ਹੋਈਏ ਤੇ ਪੰਜਾਬ 'ਚ ਮਾਰਚ ਕੱਢੀਏ ਉਹ ਭਾਈ ਕਾਉਂਕੇ ਦਾ ਇਨਸਾਫ ਲੈਣ ਲਈ। ਸੋ ਮੈਂ ਬਹੁਤਾ ਸਮਾਂ ਨਹੀਂ ਲੈਣਾ। ਭਾਈ ਪਾਲ ਸਿੰਘ ਜੀ ਜਿਨ੍ਹਾਂ ਨੇ ਪਿਛਲੇ ਸਾਲ ਉਹਨਾਂ ਤੇ ਉਹਨਾਂ ਦੀ ਟੀਮ ਨੇ ਸਾਰੀ, ਭਾਈ ਗੁਰਦੀਪ ਸਿੰਘ ਜੀ ਬੈਠੇ ਨੇ, ਬਲਵਿੰਦਰ ਸਿੰਘ ਜੀ ਬੈਠੇ ਨੇ, ਵਕੀਲ ਸਾਹਿਬਾਨ ਬੈਠੇ ਨੇ, ਚਾਹਲ ਸਾਹਿਬ ਬੈਠੇ ਨੇ, ਇਹਨਾਂ ਸਾਰਿਆਂ ਨੇ ਰਲ ਕੇ ਇਹ ਕੌਮੀ ਇਨਸਾਫ ਮੋਰਚਾ ਜਿਹੜਾ ਲਾਇਆ ਸੀ, ਉਸ ਤੋਂ ਪਹਿਲੋਂ ਇਹਨਾਂ ਨੇ 8-9 ਮਹੀਨੇ ਸਾਰੇ ਪੰਜਾਬ 'ਚ ਚੱਕਰ ਲਾਇਆ ਤੇ ਸਾਰੀਆਂ ਧਿਰਾਂ ਨੂੰ ਮਿਲ ਕੇ ਇਹ ਜਿਹੜਾ ਆਪਣੇ ਮੋਰਚਾ ਲਾਇਆ ਸੀ। ਬਹੁਤ ਸ਼ੁਰੂ 'ਚ ਇਕੱਠ ਲੱਖਾਂ ਦੀ ਗਿਣਤੀ 'ਚ ਇਕੱਠ ਹੋਇਆ, ਪਰ ਇਹ ਮੋਰਚਾ 'ਚ ਉਤਰਾਅ ਚੜ੍ਹਾਅ ਆਉਂਦੇ ਨੇ, ਸੁਭਾਵਿਕ ਏ। ਮੋਰਚੇ 'ਚ ਹੁਣ ਗਿਣਤੀ ਘੱਟ ਏ, ਦੀ ਘਬਰਾਉਣ ਦੀ ਲੋੜ ਨਹੀਂ। ਸਮੁੱਚੇ ਪੰਜਾਬ 'ਚੋਂ ਜਿਹੜੀ ਸੰਗਤ ਆਈ ਏ, ਜੇ ਆਪਾਂ ਇਹ ਮੋਰਚੇ ਨੂੰ ਕਾਮਯਾਬ ਕਰਨਾ ਏ ਤੇ ਹਰ ਪਿੰਡ 'ਚੋਂ, ਹਰ ਸ਼ਹਿਰ 'ਚੋਂ ਜਿੱਥੇ ਵੀ ਕੋਈ ਸੱਜਣ ਹੈ ਨੇ, ਉਹਨਾਂ ਨੂੰ ਇਨਸਾਫ ਪਸੰਦ ਲੋਕ ਨੇ, ਉਹਨਾਂ ਨੂੰ ਟਾਈਮ ਕੱਢ ਕੇ ਇਹ ਮੋਰਚੇ ਦਾ ਜਿਹੜਾ ਵੀ ਕੋਈ ਪ੍ਰੋਗਰਾਮ ਕਨਵੀਨਰ ਭਾਈ ਪਾਲ ਸਿੰਘ ਜੀ ਫਰਾਂਸ ਤੇ ਉਹਨਾਂ ਦੀ ਟੀਮ ਦਿੰਦੀ ਏ, ਉਹਦੇ 'ਚ ਹਾਜ਼ਰੀ ਲਾਉਣੀ ਚਾਹੀਦੀ ਏ। ਸਾਰੀਆਂ ਤੁਸੀਂ ਜਥੇਬੰਦੀ ਆਈਆਂ ਹੋ, ਮੈਂ ਬੇਨਤੀ ਕਰਾਂਗਾ ਕਿ ਇਸ ਤੋਂ ਬਾਅਦ ਆਪਾਂ ਇੱਕ ਮੀਟਿੰਗ ਕਰਨੀ ਏ। ਭਾਈ ਕਾਉਂਕੇ ਜੀ ਦਾ ਜਿਹੜਾ ਪ੍ਰੋਗਰਾਮ ਹੈ, ਅਗਲਾ ਪ੍ਰੋਗਰਾਮ, ਉਹਦੇ ਤੇ ਅਸੀਂ ਕੋਈ ਪ੍ਰੋਗਰਾਮ ਪੰਜਾਬ ਦੇ ਲੋਕਾਂ ਨੂੰ, ਸੰਗਤ ਨੂੰ ਉਹ ਜਿਹੜਾ ਹੈ ਉਹ ਦੇਣਾ ਹੈ। ਸੋ ਇੰਨੀਆਂ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।